ਸਤਿ ਸ਼੍ਰੀ ਅਕਾਲ ਦੋਸਤੋ, ਜਿੰਨੀਆਂ ਵੀ ਵੀਡੀਓ ਆਪਾਂ Sale ਦੇ ਰਿਗਾਰਡਿੰਗ ਪਾਈਆਂ, ਇਹ ਲਾਸਟ ਵੀਡੀਓ ਆ ਤੇ ਮਹਾਰਾਜ ਦੀ ਕਿਰਪਾ ਨਾਲ ਸਵੇਰੇ ਕੰਮ ਸ਼ੁਰੂ ਹੋਣਾ। ਹੁਣ ਵੀ ਬਹੁਤ ਭਰਾ ਆ ਰਹੇ ਨੇ, ਪਰ ਅਸੀਂ ਛੇ ਤੋਂ ਹੀ ਸ਼ੁਰੂ ਕਰਾਂਗੇ। ਨੌਂ ਵਜੇ ਤੋਂ ਅਸੀਂ ਇੰਡੈਕਸ ਸ਼ੁਰੂ ਕਰ ਦਾਂਗੇ। ਸਾਰਾ ਮਾਲ ਲੱਗਿਆ ਹੋਇਆ ਸਾਈਜ਼ ਦੇ ਰਿਗਾਰਡਿੰਗ। ਕਿਵੇਂ ਲੱਗਿਆ ਮਾਲ ਆਪਾਂ?
ਅੱਠ।
ਇਹ ਅੱਠ ਨੰਬਰ ਲੱਗਾ ਸਾਰਾ,
ਸੱਤ ਪਿੱਛੇ ਹੈ ਜੀ, ਉਧਰ ਪਿੱਛੇ ਛੇ ਹੈ ਜੀ, ਉਧਰ ਉਧਰ ਅੱਠ ਨੌਂ, ਉਧਰ ਦਸ।
ਸਾਰਾ ਆ ਛੇ ਲੱਗਿਆ ਵਿਚਕਾਰ, ਉਹ ਪਰੇ ਨੌਂ, ਉਧਰ ਦਸ ਲੱਗਾ। ਮੈਂ ਤੁਹਾਨੂੰ ਥੋੜੀ ਜਿਹੀ ਆਈਟਮਾਂ ਨਿਗਾਹ ਕਰਾ ਦਿੰਦਾ, ਇਹ ਕਾਹਨੂੰ ਅਸੀਂ ਇੰਨੀਆਂ ਚੀਕਾਂ ਮਾਰਦੇ ਆ। ਆਹ ਜੋੜਾ ਐਡੀਆਕਸ ਦਾ ਓਰੀਜਨਲ ਜੋੜਾ ਪੰਦਰਾਂ ਸੌ ਰੁਪਏ ਦਾ ਜੋੜਾ, ਕੋਈ ਸਾਬਤ ਕਰ ਦਵੇ ਵੀ ਪੰਦਰਾਂ ਸੌ ਦਾ ਨਹੀਂ ਹੈਗਾ ਤਾਂ ਸਿੰਗਲ ਜੋੜਾ ਸਿਰਫ ਚਾਰ ਸੌ ਰੁਪਏ।
ਹੁਣ ਕੀ ਕਰਨ ਲੱਗਿਆ?
ਆਹ ਲਓ। ਹਾਈ ਨੈਕ ਪਿਓਰ ਲੈਦਰ ਦਾ ਜੋੜਾ ਤੇਰਾਂ ਸੌ ਰੁਪਏ ਦਾ ਜੋੜਾ, ਚਾਰ ਸੌ ਰੁਪਏ ਦਾ। ਟਿੰਬਰਲੈਂਡ ਦਾ ਜੋੜਾ ਚਾਰ ਸੌ ਰੁਪਏ। ਟਰੈਕਰ ਕੰਪਨੀ ਦਾ ਸੋਲਾਂ ਸੌ ਨੜਿਨਵੇਂ ਰੁਪਏ ਦਾ ਜੋੜਾ ਚਾਰ ਸੌ ਰੁਪਏ। ਆਜੋ ਤੁਹਾਨੂੰ ਇੱਧਰ ਨਿਗਾਹ ਕਰਾਉਣਾ। ਕੋਲੰਬਸ ਕੰਪਨੀ ਦਾ ਮਾਲ ਹੈ, ਸਤਾਰਾਂ ਸਤਾਰਾਂ ਸੌ ਰੁਪਏ ਇਹਨਾਂ ਦੀ ਐਮ ਆਰ ਪੀ ਹੈ, ਪੰਦਰਾਂ ਸੌ ਸਤਾਰਾਂ ਸੌ ਐਮ ਆਰ ਪੀ ਹੈ। ਇਸੇ ਕਰਕੇ ਦੁਕਾਨਦਾਰ ਫੋਨ ਕਰਦੇ ਵੀ ਅਸੀਂ ਰਾਤ ਨੂੰ ਆ ਜਾਈਏ, ਪਰ ਅਸੀਂ ਲੋਕਾਂ ਦਾ ਨਾ ਐਲ ਨਹੀਂ ਬਣਾਉਣਾ ਵੀ ਅਗਲੇ ਨੂੰ ਬੁਲਾ ਕੇ ਇੱਥੇ ਖਾਲੀ ਮੋੜੀਏ।
ਆਇਆ ਰੱਖ।
ਸੋ ਅਸੀਂ ਗਾਹਕਾਂ ਵਾਸਤੇ ਰੱਖਿਆ ਹੋਇਆ, ਦੁਕਾਨਦਾਰ ਜਿਹਦਾ ਮਨ ਕਰਦਾ ਉਹ ਸਵੇਰੇ ਆ ਜਾਵੇ ਐਜ਼ ਆ ਕਸਟਮਰ, ਉਹ ਆਪਣਾ ਚੁਣ ਕੇ ਲੈ ਜਾਵੇ ਜੋ ਉਹਨੂੰ ਪਸੰਦ ਆਉਂਦਾ। ਬਾਕਸਿਸ ਦੇ ਸਾਹਮਣੇ ਆ ਤੁਹਾਡੇ ਨਾਲ ਤੁਹਾਨੂੰ ਸਾਰੇ ਸੈਂਪਲ ਲੱਗੇ ਹੋਏ ਨੇ, ਮਾੜਾ ਜਿਹਾ ਨਿਗਾਹ ਕਰਾ ਦੇ, ਅੱਗੇ ਲੈ ਜਾ। ਉਹ ਅੱਗੇ ਹੋਕਾ ਵਗੈਰਾ ਲੱਗਿਆ ਹੋਇਆ ਵਾ, ਸਾਰੇ ਸ਼ੀਸ਼ੇ ਵਾਲੇ ਚੌਦਾਂ ਸੌ, ਪੰਦਰਾਂ ਸੌ, ਹਜ਼ਾਰ, ਬਾਰਾਂ ਸੌ, ਸਾਰੇ ਚਾਰ ਸੌ। ਟੈਨਸ਼ਨ ਚੱਕ ਤੋਂ ਮਿੱਤਰੋ, ਮਹਾਰਾਜ ਦੀ ਕਿਰਪਾ ਨਾਲ ਲੋਕਾਂ ਨੇ ਅੱਜ ਤੱਕ ਸਾਥ ਦਿੱਤਾ ਤੇ ਉਹਨਾਂ ਦੇ ਸਾਥ ਤੇ ਅਸੀਂ ਪਚਾਨਵੇਂ ਪਰਸੈਂਟ ਤੱਕ ਖਰੇ ਉਤਰੇ ਹਾਂ, ਪੰਜ ਪਰਸੈਂਟ ਅਸੀਂ ਨਹੀਂ ਕੁਝ ਕਰ ਸਕਦੇ। ਸੋ ਜਿਹਨੇ ਵੀ ਪਹੁੰਚਣਾ ਸਾਹਨੇਵਾਲ ਗੋਲਡਨ ਹੱਟ ਤੇਰਾਂ ਚੌਦਾਂ ਪੰਦਰਾਂ ਦੀ Sale ਆ, ਬਾਕੀ ਪਹਿਲੇ ਆ ਉਹ ਪਹਿਲੇ ਪਾਓ ਦੇ ਆਧਾਰ ਤੇ ਕੰਮ ਚੱਲੂ, ਠੀਕ ਆ। ਆਹ ਹੁਣ ਵੀ ਅਸੀਂ ਬੰਦ ਕੀਤਾ, ਬਾਹਰ ਕਸਟਮਰ ਖੜੇ ਆ, ਸੋ ਅਸੀਂ ਸਵੇਰੇ ਸ਼ੁਰੂ ਕਰਨਾ, ਬਾਕੀ ਨੌ ਸਾਢੇ ਨੌ ਤੋਂ ਆਉਣਾ ਸ਼ੁਰੂ। ਚਾਰ ਸੌ ਰੁਪਇਆ cash payment, no Google Pay, no Paytm. ਔਰ ਬੱਚੇ ਅਵਾਇਡ ਕਰਿਓ, ਗਰਮੀ ਬਹੁਤ ਆ। ਅਸੀਂ ਆਪਣੇ ਵੱਲੋਂ ਅਰੇਂਜਮੈਂਟ ਕੀਤੇ ਹੋਏ ਨੇ, ਪਰ ਜੋ ਗੁਰੂ ਮਹਾਰਾਜ ਦੀ ਸੱਚ ਹੋਊਗਾ ਉਹ ਹੋਊਗਾ, ਹਨਾ, ਜੋ ਉਹਨਾਂ ਨੂੰ ਮਨਜ਼ੂਰ ਹੋਊਗਾ। ਬੱਚੇ ਅਵਾਇਡ ਕਰਿਓ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਕੈਸ਼ ਪੇਮੈਂਟ, ਸੋ ਜਿਹੜਾ ਵੀ ਚਾਹੇ ਇੱਕ ਜੋੜਾ ਲਵੇ, ਦਸ ਜੋੜੇ ਲਵੇ, ਵੀਹ ਜੋੜੇ ਲਵੇ, ਰੇਟ ਚਾਰ ਸੌ ਰੁਪਏ ਆ। ਲੇਡੀਜ਼ ਮਾਲ ਵੀ ਸਵੇਰੇ ਖੁੱਲੂਗਾ, ਉਹ ਤਿੰਨ ਸੌ ਤੇ ਚਾਰ ਸੌ ਦੀ ਰੇਂਜ ਵਿੱਚ ਖੁੱਲੂਗਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ। ਬੰਬ ਬੁਲਾ ਦਿਓ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆ ਬਾਈ ਹੁਣੀ ਸਾਰੇ ਖੜੇ ਨੇ ਆ ਤੇ ਮੇਰਾ ਭਰਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਡਾ ਕੋਈ ਵੀ ਏਦਾਂ ਦਾ ਮੋਟਿਵ ਨਹੀਂ ਹੈਗਾ ਕਿਸੇ ਨੂੰ ਖੱਜਲ ਕਰਨ ਦਾ, ਠੀਕ ਹੈ। ਪਹਿਲੀ ਵਾਰੀ ਇੱਥੇ ਆਹ ਲੋਕੇਸ਼ਨ ਤੇ Sale ਲਗਾਈ ਸੀ, ਸੋ ਇਹਦਾ ਐਸਟੀਮੇਟ ਨਹੀਂ ਸੀਗਾ। ਜਿੰਨੇ ਭਰਾ ਖੜੇ ਨੇ, ਤਿੰਨ ਵਜੇ ਨਾ ਹੁਣ ਜਿੰਨੇ ਭਰਾ ਖੜੇ ਨੇ ਭਰਾਵਾ, ਇਸ ਤੋਂ ਬਾਅਦ ਬੇਨਤੀ ਹੈ ਵੀ ਬਾਈ ਬਣ ਕੇ ਥੋੜੀ ਦੇਰ ਵੇਟ ਕਰਿਓ। ਵੇਟ ਦਾ ਮਤਲਬ ਕੱਲ ਵੀ ਨਹੀਂ ਲੱਗਣੀ, ਅਗਲੀ ਲੋਕੇਸ਼ਨ ਕਿਸੇ ਪੈਲੇਸ 'ਚ ਦੇਖਾਂਗੇ। ਜੋ ਭਰਾ ਖੜੇ ਨੇ ਉਹਨਾਂ ਨੂੰ ਅਸੀਂ ਸਮਾਨ ਦੇਵਾਂਗੇ। ਇਸ ਵੀਡੀਓ ਤੋਂ ਬਾਅਦ ਜਿਹੜਾ ਵੀ ਕੋਈ ਦੂਰੋਂ ਨੇੜੇ ਆਊਗਾ, ਮੇਰਾ ਭਰਾ ਮੇਰੇ ਤੇ ਗੁੱਸਾ ਨਾ ਕੱਢੇ। ਜਿੰਨੇ ਭਰਾ ਖੜੇ ਨੇ ਉਹਨਾਂ ਦੀ ਮੇਰੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਮੈਂ ਮਾਲ ਦੇ ਕੇ ਫਤਿਹ ਬੁਲਾ ਲੈਣੀ। ਇਸ ਤੋਂ ਬਾਅਦ ਆਪਾਂ ਪੈਲਸ ਕਰਕੇ ਕੋਈ ਉੱਥੇ ਵੱਡਾ ਇਕੱਠ ਰੱਖ ਕੇ ਉੱਥੇ ਆਰਗੇਨਾਈਜ਼ ਕਰ ਲਾਂਗੇ। ਗਰਮੀ ਹੈ, ਰੋਡ ਤੇ ਦਿੱਕਤ ਆ ਰਹੀ ਹੈ ਪ੍ਰਸ਼ਾਸਨ ਨਾਲ ਤੇ ਸੜਕ ਤੇ ਵੀ। ਸੋ ਇਸ ਕਰਕੇ ਆਹ ਵੀਡੀਓ ਦੇਖ ਕੇ ਮੇਰਾ ਭਰਾ ਇਸ ਤੋਂ ਬਾਅਦ ਸੰਕੋਚ ਕਰਿਓ। ਅਗਲੀ ਵੀਡੀਓ ਜਿੱਥੇ ਦੀ ਲੋਕੇਸ਼ਨ ਜਾਂ ਕਿਸੇ ਪੈਲਸ ਦੀ ਜਾਂ ਕਿਤੇ ਦੀ ਪਾਵਾਂਗੇ, ਉੱਥੇ ਦੇਖ ਲਿਓ। ਹੁਣ ਲਈ ਫਤਿਹ ਹੈ, ਸਤਿ ਸ੍ਰੀ ਅਕਾਲ।